ਇੱਕ ਵੱਡੀ ਗੱਲ ਹੋਰ ਆ, ਹੋਮ ਡਿਲੀਵਰੀ ਜਿਹੜੀ ਸੁਵਿਧਾ ਮਿਲੂਗੀ ਤੁਹਾਨੂੰ, ਤੁਸੀਂ ਘਰੇ ਬੈਠ ਕੇ ਵੀ ਪੀਜ਼ਾ ਆਰਡਰ ਕਰ ਸਕਦੇ ਆ।
ਪੰਜਾਬੀ ਪੀਜ਼ੇ 'ਚ ਪੰਜੋਂ ਹੀ ਬੈਸਟ ਨੇ ਜੀ, ਪਰ ਸਭ ਤੋਂ ਰੈਗੂਲਰ ਆਪਣੇ ਵੇਚਦੇ ਨੇ ਪੰਜਾਬੀ ਤੜਕਾ ਤੇ ਪੰਜਾਬੀ ਪਨੀਰ ਜੀ।
ਪੰਜਾਬੀ ਤੜਕਾ, ਓਕੇ ਬਾਈ, ਤੁਹਾਨੂੰ ਖੁਸ਼ੀ ਹੋਊਗੀ ਜਾਣ ਕੇ ਸਰਾਏਨਾਗਾ ਦੇ ਵਿੱਚ ਹੁਣ ਪੀਜ਼ੇ ਵਾਲੇ ਆ ਗਏ ਆ ਤੇ ਪੀਜ਼ਾ ਜਿਹੜਾ ਤੁਹਾਨੂੰ ਬਹੁਤ ਵਧੀਆ ਸਵਾਦਿਸ਼ਟ ਇੱਥੇ ਮਿਲੂਗਾ। ਤੇ ਆਜੋ ਆਪਾਂ ਕਰਦੇ ਆਂ ਬਾਈਆਂ ਨਾਲ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਆ ਪੀਜ਼ਾ ਬਰਗਰ ਸਾਰਾ। ਆਜੋ। ਤੁਸੀਂ ਦੇਖ ਸਕਦੇ ਹੋ ਦੋਸਤੋ, ਆਪਾਂ ਅੰਦਰ ਐਂਟਰ ਹੋ ਗਏ ਹਨਾ, ਤੇ ਵਧੀਆ ਬੈਠਣ ਨੂੰ ਜਿਹੜੀ ਹੈਗੀ ਆ ਜਗ੍ਹਾ ਹੈਗੀ ਤੇ ਪੂਰਾ ਜਿਹੜਾ NB point ਵਾਲਿਆਂ ਨੇ ਪੂਰਾ ਘੈਂਟ ਗੱਲਬਾਤ ਕਰਤੀ ਹੈ ਸਰਾਏਨਾਗਾ ਵਿੱਚ ਹੁਣ। ਤੇ ਤੁਹਾਨੂੰ ਇੱਥੇ ਜਿਹੜਾ ਪੀਜ਼ਾ ਮਿਲੂਗਾ। ਤੇ ਇੱਕ ਵੱਡੀ ਗੱਲ ਹੋਰ ਆ, ਹੋਮ ਡਿਲੀਵਰੀ ਜਿਹੜੀ ਸੁਵਿਧਾ ਮਿਲੂਗੀ ਤੁਹਾਨੂੰ, ਤੁਸੀਂ ਘਰੇ ਬੈਠ ਕੇ ਵੀ ਪੀਜ਼ਾ ਆਰਡਰ ਕਰ ਸਕਦੇ ਆ। ਸੁਰਿੰਦਰ, ਕੀ ਹਾਲ ਆ?
ਵਧੀਆ ਜੀ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ? ਤੇ ਬਰਾੜ ਦਾ ਬਾਈ ਲਾਂਭਾ ਲਾਉਣਾ ਸੀਗਾ ਅਸੀਂ, ਠੀਕ ਹੈ, ਅੱਜ ਲੰਘਦੇ ਜਰੂਰ ਬਾਈ ਵਿਜ਼ਿਟ ਕਰਕੇ ਗਏ ਆ, ਮੇਲੇ ਤੋਂ ਆਏ ਸੀਗੇ। ਤੇ ਸਮਾਂ ਤਾਂ ਆਪਣੇ ਕੋਲੇ ਥੋੜਾ, ਪਰ ਜਰੂਰ ਫਿਰ ਵੀ ਆਪਾਂ ਨਾ ਜਰੂਰ ਦਰਸ਼ਕਾਂ ਨੂੰ ਦੱਸਾਂਗੇ। ਤੇ ਅੱਜ ਪੀਜ਼ਾ ਆ ਗਿਆ ਸਰਾਏਨਾਗਾ ਦੇ ਵਿੱਚ ਹੁਣ ਹਨਾ?
ਹਾਂਜੀ ਹਾਂਜੀ।
ਤੇ ਪੀਜ਼ੇ ਤੇ ਕੀ ਆਫਰ ਦੇ ਰਹੇ ਹੋ ਤੁਸੀਂ?
ਅੱਜ ਆਪਣੇ ਪੀਜ਼ੇ ਤੇ ਆਫਰ ਹੈਗੀ ਜੀ, ਮੀਡੀਅਮ ਤੇ ਲਾਰਜ ਤੇ ਬਾਏ 1 ਗੈਟ 1 ਫ੍ਰੀ ਹੈ ਜੀ।
ਬਾਏ 1 ਗੈਟ 1 ਫ੍ਰੀ।
ਹਾਂਜੀ, ਕੋਈ ਵੀ ਪੀਜ਼ਾ ਲਾਓਗੇ ਤੁਸੀਂ ਮੀਡੀਅਮ ਤੇ ਲਾਰਜ, ਉਹਦੇ ਨਾਲ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਮਿਲੇਗਾ ਜੀ।
ਇੱਕ ਨਾਲ ਇੱਕ ਫ੍ਰੀ ਹੈ।
ਹਾਂਜੀ।
ਇਹ ਆਫਰ ਕਿਹੜੇ ਕਿਹੜੇ ਦਿਨ ਚੱਲਦਾ?
ਆਪਣੇ ਸ਼ਨੀਵਾਰ, ਐਤਵਾਰ ਤੇ ਬੁੱਧਵਾਰ ਜੀ।
ਸ਼ਨੀਵਾਰ, ਐਤਵਾਰ ਤੇ
ਬੁੱਧਵਾਰ ਜੀ, ਹਫਤੇ 'ਚ 3 ਦਿਨ ਆਪਣਾ ਆਫਰ ਚੱਲਦਾ ਜੀ।
3 ਦਿਨ ਆਫਰ ਚੱਲਦਾ।
ਤੇ ਪੀਜ਼ੇ ਆਪਣੇ ਸਭ ਤੋਂ ਬੈਸਟ ਪੀਜ਼ੇ ਆ ਜੀ।
ਇਹ ਜਿਹੜੇ ਬੈਸਟ ਪੀਜ਼ੇ 'ਚ ਆਪਾਂ ਜੇ ਗੱਲ ਕਰੀਏ ਤਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਜਿਹੜਾ ਦੱਸ ਦਿਓ, ਜਿਵੇਂ ਆਪਣਾ ਪੰਜਾਬੀ ਦੀ ਗੱਲ ਕਰੀਏ, ਆਪਾਂ ਪੰਜਾਬ 'ਚ ਖੜੇ ਹਾਂ ਤੇ ਪੰਜਾਬੀ ਪੀਜ਼ੇ 'ਚ ਕਿਹੜਾ ਪੀਜ਼ਾ ਆ ਗਿਆ ਬੈਸਟ ਆਪਣਾ?
ਆਪਣੇ ਪੰਜਾਬੀ ਪੀਜ਼ੇ 'ਚ ਪੰਜੋਂ ਹੀ ਬੈਸਟ ਨੇ ਜੀ, ਪਰ ਸਭ ਤੋਂ ਰੈਗੂਲਰ ਆਪਣੇ ਵੇਚਦੇ ਨੇ ਪੰਜਾਬੀ ਤੜਕਾ ਤੇ ਪੰਜਾਬੀ ਪਨੀਰ ਜੀ।
ਪੰਜਾਬੀ ਤੜਕਾ, ਓਕੇ।
ਹਾਂਜੀ।
ਤੇ ਅੱਗੇ ਵੇਵ ਦਾ ਪੀਜ਼ਾ ਆ ਗਿਆ ਜਿਹੜਾ, ਵੇਵ 'ਚ ਕਿਹੜੇ ਕਿਹੜੇ ਆ ਗਏ?
ਵੇਵ 'ਚ ਜੀ ਆਪਣਾ ਸਪਾਈਸੀ ਵੇਵ, ਇਹ ਵੀ ਬਹੁਤ ਵਧੀਆ ਪੀਜ਼ਾ।
ਠੀਕ ਹੈ।
ਹਾਂਜੀ।
ਸਪਾਈਸੀ ਬੈਸਟ ਹੈ।
ਹਾਂਜੀ।
ਤੇ ਆਹ 'ਚ ਆਪਣਾ
ਇਹ ਆਪਣੇ ਪੰਜੋ ਦੇ ਪੰਜੋ ਪੀਜ਼ੇ ਬੈਸਟ ਨੇ ਜੀ, ਸਿਗਨੇਚਰ ਪੀਜ਼ੇ।
ਬੈਸਟ ਹੈ। ਠੀਕ ਹੈ।
ਫਾਰਮ ਹਾਊਸ, ਵੈਜ ਸੋਲਟੀ, ਦੇਸੀ, ਡਿਲਾਈਟ ਪਨੀਰ, ਇਹ ਪੰਜੋ ਆਪਣੇ ਪੀਜ਼ੇ ਬਹੁਤ ਵਧੀਆ ਪੀਜ਼ੇ।
ਜਿਹੜਾ ਆਪਾਂ ਉੱਪਰ ਲਿਖਿਆ ਦੇਖ ਰਹੇ ਹਾਂ, ਜਿਹੜਾ ਕੁਲਚਾ, ਬਰਗਰ, ਪੀਜ਼ਾ, ਇਹ ਆਪਣਾ ਜਿਹੜਾ ਹੈਗਾ 50 ਦਾ, ਇਹਦਾ ਕੀ ਹੈਗਾ ਫੰਡਾ?
ਇਹ ਆਪਣੇ ਜੀ ਆਪਾਂ ਹੁਣੇ ਸ਼ੁਰੂ ਕੀਤੇ ਨੇ।
ਠੀਕ ਹੈ।
ਕਸਟਮਰ ਡਿਮਾਂਡ ਕਰਦੇ ਨੇ ਵੀ ਸਾਨੂੰ ਕੁਲਚਾ ਵੀ ਚਾਹੀਦਾ, ਬਰਗਰ ਵੀ ਚਾਹੀਦਾ, ਇਸ ਕਰਕੇ ਉਹਨਾਂ ਵਾਸਤੇ ਸਪੈਸ਼ਲ ਆਏ ਨੇ।
ਸਪੈਸ਼ਲ ਹੈ।
ਹਾਂਜੀ।
ਲਓ ਵੀ ਦੋਸਤੋ, ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਵੀ ਮਿਲ ਜੂਗਾ, ਪਰ ਸਸਤੇ ਤੋਂ ਸਸਤਾ ਵੀ ਮਿਲ ਜੂਗਾ। ਪੀਜ਼ਾ ਸਰਾਏਨਾਗਾ ਦੇ ਵਿੱਚ ਹੁਣ ਆ ਗਿਆ, ਠੀਕ ਹੈ, ਪੀਜ਼ੇ ਵਾਲੇ ਆ ਗਏ NB ਵਾਲੇ। ਤੇ ਆਪਾਂ ਨੂੰ ਜਿਹੜਾ ਦੂਰ ਜਾਣ ਦੀ ਲੋੜ ਨਹੀਂ, ਠੀਕ ਹੈ, ਇੱਥੋਂ ਹੀ ਆ ਕੇ ਤੁਸੀਂ ਘਰੇ ਜਿਹੜਾ ਬਾਈ ਹੋਮ ਡਿਲੀਵਰੀ ਵੀ ਦੇ ਰਹੇ ਆ?
ਹਾਂਜੀ, ਹੋਮ ਡਿਲੀਵਰੀ ਫ੍ਰੀ ਹੈ ਜੀ ਆਪਣਾ, 10 ਕਿਲੋਮੀਟਰ ਦੇ ਅੰਦਰ ਅੰਦਰ ਆਪਣੀ ਹੋਮ ਡਿਲੀਵਰੀ ਫ੍ਰੀ ਹੈ ਜੀ।
ਨੰਬਰ ਇੱਥੋਂ ਦਾ ਹਨਾ?
ਹਾਂਜੀ ਹਾਂਜੀ।
ਉਹ ਤੇ ਕਾਲ ਕਰਕੇ ਕਰਦੇ ਕੋਈ ਐਪ ਬਣਾਈ ਹੋਈ ਹੈ?
ਹਾਂਜੀ ਹਾਂਜੀ। ਨਹੀਂ, ਐਪ ਵੀ ਹੈਗੀ ਹੈ ਜੀ ਆਪਣੀ, ਆਪਾਂ ਆਨਲਾਈਨ ਐਪ ਕਰ ਸਕਦੇ ਹਾਂ, ਪਰ ਆਪਣਾ ਨੰਬਰ ਹੈਗਾ ਜੀ, ਆਹ ਨੰਬਰ ਤੇ ਆਪਣੀ ਕਾਲ ਕਰੋ ਤੇ ਤੁਹਾਨੂੰ ਘਰ ਪਹੁੰਚੇ ਪੀਜ਼ਾ ਜਾਂ ਕੋਈ ਵੀ ਚੀਜ਼ ਤੁਸੀਂ ਆਰਡਰ ਕਰੋਗੇ ਫ੍ਰੀ ਮਿਲੇਗੀ ਜੀ।
ਫ੍ਰੀ?
ਹਾਂਜੀ, ਚਾਰਜਸ ਕੋਈ ਨਹੀਂ ਲਏਗਾ, ਡਿਲੀਵਰੀ ਦੇ ਚਾਰਜਸ ਕੋਈ ਨਹੀਂ।
ਇਹਦਾ ਜਮਾਂ ਬਿਲਕੁਲ ਫ੍ਰੀ ਹੈ।
ਹਾਂਜੀ ਹਾਂਜੀ।
ਤੇ ਆਜੋ ਦੋਸਤੋ, ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ ਸਾਰਾ ਪੀਜ਼ਾ ਕਿਵੇਂ ਬਣਦਾ। ਆਜੋ ਦੋਸਤੋ, ਜਿਹੜਾ ਫਰੈਸ਼ ਪੀਜ਼ਾ ਬਣਦਾ ਤੁਹਾਨੂੰ ਅੱਜ ਦਿਖਾ ਦਿੰਦੇ ਆ ਬਾਈ। ਤੇ ਬਾਈ ਸੁਰਿੰਦਰ, ਜਰੂਰ ਬਾਈ ਦੱਸੋ ਮਾੜਾ ਜਿਹਾ ਹੁਣ ਕੀ ਬਣਾ ਰਹੇ ਆ ਆਪਾਂ ਨੂੰ?
भाई, ये चीज़ फ्रेंच फ्राई बने हैं। Cheese French fry.
French fry. ਤੇ ਇੱਕ ਪਨੀਰ ਆ ਬਾਈ ਇਹ?
हाँ, ये पनीर है।
ਤੇ ਪਨੀਰ ਬਾਈ ਵਧੀਆ ਵਰਤਦੇ ਆ?
हाँ भाई, बढ़िया।
ਬੈਸਟ ਕੁਆਲਿਟੀ ਦਾ?
ਬੈਸਟ।
ਠੀਕ ਆ, ਤੇ ਹੁਣ ਮਾੜਾ ਇੱਕ ਬਣਾਓ, ਆਪਾਂ ਫਿਰ ਦਰਸ਼ਕਾਂ ਨੂੰ ਦਿਖਾਉਂਦੇ ਆ।
ਤੇ ਬਾਈ ਹੋਰ ਸੁਰਿੰਦਰ ਜੀ, ਆਪਾਂ ਪੀਜ਼ੇ ਦੀ ਗੱਲ ਕਰੀਏ ਤੇ ਪੀਜ਼ਾ ਆਪਾਂ ਜਿਹੜਾ ਇਹ ਆਪਣਾ ਓਵਨ ਆ ਗਿਆ।
ਇਹ ਹਾਂਜੀ, ਓਵਨ ਆ ਜੀ ਆਪਣਾ।
ਠੀਕ ਆ, ਕਿੰਨੇ ਪੀਜ਼ੇ ਇਹ 'ਚ ਇੱਕ ਵਾਰ ਲੱਗ ਜਾਂਦੇ ਆ?
ਇਹਦੇ ਵਿੱਚ ਜੀ ਮੀਡੀਅਮ ਪੀਜ਼ੇ ਲੱਗ ਜਾਂਦੇ ਤਿੰਨ ਤੇ ਲਾਰਜ ਪੀਜ਼ੇ ਲੱਗ ਜਾਂਦੇ ਨੇ ਦੋ।
ਦੋ।
ਤੇ ਰੈਗੂਲਰ 6 ਪੀਜ਼ੇ ਲੱਗ ਜਾਂਦੇ ਆ ਜੀ।
ਠੀਕ ਆ, ਜੇ ਕਸਟਮਰ ਆਉਂਦਾ ਬਾਈ, ਉਹਨੂੰ ਬਾਹਲਾ ਹੀ ਵੇਟ ਤਾਂ ਨਹੀਂ ਕਰਨੀ ਪੈਂਦੀ?
ਨਹੀਂ ਜੀ, 10 ਮਿੰਟ ਦੇ ਅੰਦਰ ਅੰਦਰ ਆਰਡਰ ਰੈਡੀ ਕਰਕੇ ਕਸਟਮਰ ਨੂੰ ਫੜਾ ਦੇਈਦਾ।
ਫੜਾ ਦੇ 10 ਮਿੰਟ ਦੇ ਅੰਦਰ।
ਹਾਂਜੀ।
ਠੀਕ ਆ, ਤਾਂ ਦਰਸ਼ਕੋ ਠੀਕ ਆ, 10 ਮਿੰਟ ਦੇ ਵਿੱਚ ਤੁਹਾਨੂੰ ਵੇਟ ਕਰੋ, ਆ ਕੇ ਆਰਡਰ ਦੇ ਕੇ ਹਨਾ ਬੈਠੋ ਤੇ ਬਾਈ ਉਦੋਂ ਬਾਅਦ ਪੀਜ਼ਾ ਤੁਹਾਡੇ ਕੋਲੇ ਪਹੁੰਚਦਾ ਹੋ ਪੀਜ਼ੇ ਤੇ ਆਫਰ ਹੈਗਾ।
ਹਾਂਜੀ, ਪਹੁੰਚਦਾ। ਸਰ, ਰੈਗੂਲਰ ਪੀਜ਼ੇ ਤੇ ਵੀ ਆਫਰ ਹੈਗੀ ਹੈ। ਹਾਂਜੀ।
ਉਹ ਤੇ ਕੀ ਆਫਰ?
ਉਹ ਤੇ ਆਫਰ ਹੈਗੀ 340 ਰੁਪਏ ਵਿੱਚ ਤੁਸੀਂ ਕੋਈ ਵੀ ਰੈਗੂਲਰ ਪੀਜ਼ੇ ਲਓਗੇ ਸਿੰਗਲ ਟੋਪਿੰਗ ਵਾਲੇ।
ਠੀਕ ਹੈ।
ਉਹਨਾਂ ਨਾਲ। ਹਾਂਜੀ।
ਠੀਕ ਆ, ਧੰਨਵਾਦ ਬਾਈ। ਤੇ ਦਰਸ਼ਕੋ ਠੀਕ ਆ, ਆਪਾਂ ਠੀਕ ਆ ਲਾਂਭਾ ਲਾ ਗਏ ਅੱਜ ਬਾਈ ਦਾ, ਗੁਰਪ੍ਰੀਤ ਦਾ ਹਨਾ, ਤੇ ਪੀਜ਼ੇ ਵਾਲੇ ਸਰਾਏਨਾਗਾ ਦੇ ਵਿੱਚ ਆ ਗਏ ਆ। ਤੇ ਵੱਡੀ ਗੱਲ ਹੁੰਦੀ ਆ ਬਾਈ ਸਫਾਈ ਦੀ, ਕੁਆਲਿਟੀ ਤੇ ਕੁਆਂਟੀਟੀ। ਕੁਆਲਿਟੀ ਤੇ ਜਿਹੜੀ ਕੁਆਂਟੀਟੀ ਹੈ ਹਨਾ ਬਾਈ ਸੁਰਿੰਦਰ, ਉਹ ਪੂਰੀ ਮਿਲੂਗੀ ਨਾ?
ਹਾਂਜੀ, ਪੂਰੀ ਜੀ, ਪੂਰੀ ਬੈਸਟ ਕੁਆਲਿਟੀ ਹੈ ਜੀ ਆਪਣੀ।
ਕੁਆਲਿਟੀ ਹੈ ਤੇ ਕੁਆਂਟੀਟੀ ਵੀ ਪੂਰੀ ਹੋਊਗੀ, ਇਹ ਨਹੀਂ ਵੀ ਭੁੱਖਾ ਨਹੀਂ ਜਾਂਦਾ, ਪੂਰਾ ਢਿੱਡ ਭਰ ਕੇ ਜਾਊਗਾ ਉਹਨੇ ਪੈਸਿਆਂ 'ਚ।
ਹਾਂਜੀ।
ਤੇ ਜਰੂਰ ਬਾਈ ਸਰਾਏਨਾਗਾ, ਠੀਕ ਆ, NB ਵਾਲਿਆਂ ਦੇ ਤੁਸੀਂ ਵਿਜ਼ਿਟ ਕਰੋ ਬਾਈ, ਮੇਰੇ ਕਹਿਣ ਤੇ ਇੱਕ ਵਾਰ ਜਰੂਰ ਆਓ। ਸਰਾਏਨਾਗਾ ਵਾਲਿਆਂ ਨੂੰ ਤਾਂ ਵੱਡੀ ਖੁਸ਼ੀ ਹੈ ਤੇ 10 ਕਿਲੋਮੀਟਰ ਦੇ ਜਿਹੜੇ ਨੇੜੇ ਨੇੜੇ ਪਿੰਡਾਂ 'ਚੋਂ ਤੁਸੀਂ ਆਰਡਰ ਕਰ ਸਕਦੇ ਆ। ਤੇ ਬਾਈ ਜਰੂਰ ਪਹੁੰਚੋ।